ਸਿੱਖ ਪੰਥ ਦੇ ਮਹਾਨ ਕਾਰਨਾਮਿਆਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਸੀ? ਜਵਾਬ: ਸਿੱਖ ਪੰਥ ਦੇ ਅਦੁੱਤੀ ਤੇ ਲਾਮਿਸਾਲ ਕਾਰਨਾਮਿਆਂ ਪਿੱਛੇ ਜਿਹੜੀ ਸ਼ਕਤੀ ਕੰਮ ਕਰ ਰਹੀ ਸੀ, ਉਹ ਸੀ ਗੁਰਮਤਿ ਦੀ ਵਿਚਾਰਧਾਰਾ, ਅੰਮ੍ਰਿਤ ਦੀ ਸ਼ਕਤੀ ਅਤੇ ਰਹਿਤ ਮਰਿਆਦਾ ਦੀ ਸ਼ਕਤੀ। ਅੰਮ੍ਰਿਤ ਤੋਂ ਸਿੱਖਾਂ ਨੂੰ ਬਹੁਤ ਬਰਕਤਾਂ ਪ੍ਰਾਪਤ ਹੋਈਆਂ। ਅੰਮ੍ਰਿਤ ਨੇ ਸਿੱਖਾਂ ਨੂੰ ਪੰਥਕ ਸ਼ਕਤੀ ਤੇ ਗੁਰੂ ਪੰਥ ਦੇ ਰੂਪ ਵਿੱਚ ਬਦਲ ਕੇ ਰੱਖ ਦਿੱਤਾ। ਸਿੱਖ ਗੁਰੂ ਅਤੇ ਅਕਾਲ ਪੁਰਖ ਨੂੰ ਇੱਕ ਸੂਤਰ ਵਿੱਚ ਬੰਨ੍ਹਿਆ ਗਿਆ। ਜਾਤ ਪਾਤ ਦੇ ਬੰਧਨਾਂ ਨੂੰ ਤੋੜਿਆ, ਪੰਜ ਕਰਾਰਾਂ ਦੇ ਧਾਰਨੀ ਬਣਾਇਆ, ਸਿੱਖ ਕੌਮ ਨੂੰ ਵੱਖਰੀ ਕੌਮੀਅਤ ਦਾ ਅਹਿਸਾਸ ਕਰਵਾਇਆ। ਅੰਮ੍ਰਿਤ ਦੀ ਸ਼ਕਤੀ ਪਿੱਛੇ ਸਿੱਖ ਰਹਿਤ ਮਰਿਆਦਾ ਹੀ ਕੰਮ ਕਰਦੀ ਹੈ। ਭਾਵ ਮਨ ਮਤ ਜਾਂ ਆਪਣੀ ਮੱਤ ਨੂੰ ਤਿਆਗ ਕੇ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਨਾ ਹੈ। ਗੁਰੂ ਦੇ ਸ਼ਬਦ ਦੀ ਕਮਾਈ ਵੀ ਰਹਿਤ ਹੈ। ਬੁਰਾਈ ਤੋਂ ਬਚਣਾ, ਧਰਮ ਤੋਂ ਨਹੀਂ ਥਿਰਕਣਾ, ਜੀਵਨ ਨੂੰ ਵਿਚਾਰਧਾਰਾ ਤੇ ਸਿਧਾਂਤਾਂ ਅਨੁਸਾਰ ਜਿਊਣਾ ਅਸਲ ਰਹਿਤ ਹੈ। ਇਸੇ ਲਈ ਹੀ ਖਾਲਸਾ ਸਿਰਜਣਾ ਹੋਈ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।